12:46 ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਨਸ਼ਾਲ ਮਰੀ ਹੈ ਫਿਰ ਕਹਿੰਦਾ ਨਹੀਂ ਜੀ ਉਹਦਾ ਪੈਰ ਫੇਸਲ ਗਿਆ ਫਿਰ ਕਹਿੰਦਾ ਨਹੀਂ ਜੀ ਉਹਦੇ ਉਹ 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 ਨੂੰ ਦੇਖਿਆ ਸੀ ਕਿਸੇ ਨੇ ਪਹਿਲਾਂ ਕਿਲਾ ਵੇਖਿਆ ਕਿਸੇ ਨੇ ਮੁੜ ਕੇ ਕਹਿੰਦਾ ਵੇਖਿਆ ਜੀ ਕਿਹਨੇ ਤੇ ਡੰਮਰਾ ਕੋਟ ਤੇ ਪਾਣੀ ਬਹੁਤ ਘੱਟ ਹੁੰਦਾ ਉਥੇ ਰਿਸਕ ਕਰਨਾ ਬਹੁਤ ਜਲਦੀ ਹੁੰਦਾ ਬੰਦਾ ਪਰ ਉਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਮਸਤ ਬਾਹਰ ਆ ਸਾਨੂੰ ਕਦੇ ਚਾਰ ਪੰਜਾਂ ਦੀ ਕਪਟਨ ਲੱਗੇ ਚਾਰ ਚਫੇਰੇ ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਦਾ ਸਾਨੂੰ ਅੱਜ ਤੱਕਰ ਇਸ ਵੇਲੇ ਦੀ ਬੜੀ ਹੀ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਤਿੰਨ ਪੈਣਾ ਦੇ ਇਕਲੋਤੇ ਭਰਾ ਦੀ ਜੋ ਕਿ ਨੇਵੀ ਅਫਸਰ ਸੀ ਲਾਪਤਾ ਹੋ ਗਿਆ ਤਦ ਆਸ ਜੀਏ ਕਿ ਪਿਛਲੇ 8-9 ਦਿਨਾਂ ਤੋਂ ਉਸ ਦਾ ਕੁਝ ਪਤਾ ਨਹੀਂ ਲੱਗ ਰਿਹਾ ਉੱਥੇ ਹੀ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ ਹੈ ਤਾਂ ਦੇਖ ਸਕਦੇ ਹੋ ਤਸਵੀਰਾਂ ਇੱਕ ਪਾਸੇ ਮਾਪਿਆਂ ਦੀ ਤਸਵੀਰ ਦੇਖ ਸਕਦੇ ਹੋ ਬਾਪ ਜਿਹੜਾ ਹਰਜੋਤ ਸਿੰਘ ਮੁੰਡੇ ਦਾ ਨਾਮ ਹੈ ਨੇਵੀ ਅਫਸਰ ਜੋ ਕਿ ਮਰਚੰਟ ਨੇਵੀ ਦੇ ਵਿੱਚ ਭਰਤੀ ਹੋਇਆ ਉਸ ਤੋਂ ਬਾਅਦ ਦੇ ਵਿੱਚ ਸੈਕਿੰਡ ਅਫਸਰ ਬਣਦਾ ਹੈ ਪ੍ਰਮੋਸ਼ਨ ਹੁੰਦੀ ਹੈ ਫਿਲਹਾਲ ਕੁਝ ਦਿਨ ਪਹਿਲਾਂ ਹੀ ਫਿਰ ਉਸ ਤੋਂ ਬਾਅਦ ਨਾਲ ਦੇਖ ਸਕਦੇ ਹੋ ਪਿਤਾ ਦਾ ਕੀ ਹਾਲ ਹੋਇਆ ਹੈ ਪਿਤਾ ਵਿਚਾਰਾ ਰੋ ਰਿਹਾ ਹੈ ਹਰਜੋਤ ਸਿੰਘ ਦਾ ਕਿਉਂਕਿ ਉਹਦਾ ਇਕਲੌਤਾ ਕੱਲਾ ਪੋਤਾ ਹੈ ਜੋ ਤਿੰਨ ਭੈਣਾਂ ਦਾ ਭਰਾ ਹੈ ਨਾਲ ਹੀ ਤੁਹਾਂ ਦੱਸ ਦਈਏ ਕਿ ਹਰਜੋਤ ਸਿੰਘ ਮਰਚੰਟ ਨੇਵੀ ਦੇ ਵਿੱਚ ਜੋਬ ਕਰਦਾ ਸੀ ਸੈਕਿੰਡ ਅਫਸਰ ਸੈਕਿੰਡ ਅਫਸਰ ਦੀ ਪੋਸਟ ਤੇ ਸੀ ਤੇ ਹੁਣੇ-ਹੁਣੇ ਪ੍ਰਮੋਸ਼ਨ ਹੋਈ ਸੀ ਪਰ ਪ੍ਰਮੋਸ਼ਨ ਉਹਦੇ ਸਾਰੇ ਦੇਖ ਸਕਦੇ ਹੋ ਕਿ ਆ ਕੀ ਪਾਣਾ ਵਾਪਰ ਗਿਆ ਲਾਪਤਾ ਹੋ ਗਿਆ ਹਾਲਾਂਕਿ ਹਰਜੋਤ ਦੇ ਪਿਤਾ ਦਾ ਕਹਿਣਾ ਹੈ ਕਿ ਲਗਾਤਾਰ ਉਹ ਨੇ ਵੀ ਅਫਸਰਾਂ ਦੇ ਨਾਲ ਟੱਚ ਦੇ ਨੇ ਵੀ ਅਫਸਰ ਵੀ ਜਿਹੜੇ ਨੇ ਕੋਈ ਰਾ ਨਹੀਂ ਪਾ ਰਹੇ ਕੈਪਟਨ ਜਿਹੜੇ ਨੇ ਵੀ ਦੇ ਕੈਪਟਨ ਸਨ ਜਿਸ ਦੇ ਅੰਡਰ ਕੰਮ ਕਰਦਾ ਸੀ ਹਰਜੋਤ ਉਹ ਕਦੇ ਤਾਂ ਕਹਿ ਦਿੰਦੇ ਨੇ ਕਿ ਪੈਰ ਫਿਸਲ ਗਿਆ ਪਾਣੀ ਦੇ ਵਿੱਚ ਡੇਗ ਗਿਆ ਤੇ ਕਦੇ ਕਹਿ ਦਿੰਦੇ ਨੇ ਸਮੁੰਦਰ ਦੇ ਵਿੱਚ ਛਾਲ ਮਾਰੀ ਅਜਿਹੇ ਜਿਹੜੇ ਉਹਨਾਂ ਦੇ ਵੱਲੋਂ ਬਿਆਨਵਾਜ਼ੀ ਕੀਤੀ ਜਾ ਰਹੀ ਹੈ ਤੇ ਹਰਜੋਤ ਦੇ ਪਿਤਾ ਦਾ ਰੋ ਰੂ ਬੁਰਾ ਹਾਲ ਹੋਇਆ ਕਿਉਂਕਿ you mm -hmm. ਕੱਲਾ ਜਿਹੜਾ ਪੁੱਤ ਸੀ ਤੇ ਉਹਦੇ ਪੈਣਾ ਦਾ ਭਰਾ ਸੀ ਹਾਲਾਂਕਿ ਹੁਣੇ-ਹੁਣੇ ਦੱਸਿਆ ਜਾ ਰਿਹਾ ਕਿ 15-20 ਦਿਨ ਪਹਿਲਾਂ ਹੀ ਉਸਦੀ ਪ੍ਰਮੋਸ਼ਨ ਹੋਈ ਸੀ ਸੈਕਿੰਡ ਅਫਸਰ ਬਣਿਆ ਸੀ ਤੇ ਲਾਸਟ ਗੱਲ ਕਹਿ ਰਿਹਾ ਸੀ ਕਿ 12 ਜੂਨ ਨੂੰ ਉਹਨਾਂ ਦੀ ਹੋਈ ਹੈ ਤੇ ਹਰਜੋਤ ਦੇ ਪਿਤਾ ਦਾ ਕਹਿਣਾ ਹੈ ਕਿ ਗੱਲ ਤੋਂ ਬਾਅਦ ਉਸ ਦਾ ਕੋਈ ਫੋਨ ਨਹੀਂ ਆਇਆ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਰਾਬਤਾ ਨਹੀਂ ਕੀਤਾ ਗਿਆ ਤੇ ਉਸ ਦੇ ਕਈ ਦੋਸਤਾਂ ਤੋਂ ਪਤਾ ਲੱਗ ਰਿਹਾ ਹੈ ਫਿਲਹਾਲ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਾਰ ਵਿੱਚ ਮਾਪਿਆਂ ਦਾ ਬੁਰਾ ਹਾਲਤ ਹੈ ਰੋ ਰੋ ਜਿਹੜੇ ਮਾਪੇ ਨੇ ਉਹਨਾਂ ਦਾ ਕਾਫੀ ਬੁਰਾ ਹਾਲਤ ਹੈ ਮਾਪੇ ਪਰਿਵਾਰ ਨੇ ਕੀਤੇ ਗੱਲਾਂ ਸਾਂਝੀਆਂ ਕੀਤੀਆਂ ਨੇ ਤੁਸੀਂ ਵੀ ਸੁਣੋ ਮੇਰੇ ਤੇ ਮਾਮਲੇ ਹੋਵੇ ਜੀ ਮੇਰੀ ਚੰਪਤਰੀ ਜਾਂਚ ਕਰਾਈ ਜਾਵੇ ਮੈਨੂੰ ਉੱਠੀ ਚਾਹੀਦਾ ਹਾਂ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੇਰੀ ਜਾਂਚ ਕਰਾਓ ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਅਫਸਰ ਬਣਿਆ ਕੋਈ ਬੰਦਾ ਨਹੀਂ ਬਹੁਤ ਮੁਸ਼ਕਲ ਹੁੰਦਾ ਇਹਨਾਂ ਪਹੁੰਚਣਾ ਸਾਨੂੰ ਉਹਨਾਂ ਨੇ ਅੱਛਾ ਅਫਸਰ ਬਣਨਾ ਹੈ ਚੀਫ ਅਫਸਰ ਬਣਨਾ ਹੀ ਆਗੇ ਪੜਾਈ ਕਰਨੀ ਪੜਾਈ ਦੇ ਵਿੱਚ ਐਨ ਇੰਟੈਲੀਜੈਂਟ ਸੀ ਇੱਕ ਵਾਰੀ ਫੇਰ ਨਹੀਂ ਆਇਆ ਤੱਕਰ ਜਿੰਨੇ ਮੈਂ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ ਕਿੰਨੇ ਕੋਰਸ ਕਿਤੇ ਹਰ ਇੱਕ ਜੋ ਚੰਗੇ ਨੰਬਰਾਂ ਵਿੱਚ ਪਾਸ ਕੀਤੇ ਉਹਨੇ ਕੀ ਕਹਿ ਸਕਦੇ ਆ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ ਮੇਰੀ ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ 5 6 ਵਜੇ ਨਾਲ ਅੱਧਾ ਪੌਣਾ ਮਿੰਟ ਅਗਰ ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ ਬੜੇ ਪਿਆਰ ਨਾਲ ਮੈਂ ਡੈਡੀ ਨੂੰ 13 ਤਰੀਕ ਮੇਰੀ ਪੈ ਗਈ ਆ ਤੇ ਮੈਂ 13 ਨੂੰ ਛੁੱਟੀ ਪਾਤੀ ਆ ਕੋਈ ਛੁੱਟੀ ਪਾ ਦੇ ਤੇ ਛੁੱਟੀ ਦੇ ਬਾਅਦ ਇਨੇ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ 13 ਨੂੰ 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ ਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐ ਕਰਨਾ ਵੀ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ ਕਿਉਂਕਿ ਮੈਂ ਘਰ ਰਾਵਾਂਗਾ ਜ਼ਿਆਦਾ ਤੇਰ ਦੋ ਤਿੰਨ ਮਹੀਨੇ ਘਰ ਰਹਿਣਾ ਚਾਹੁੰਦਾ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸਟ ਕਟਾ ਜਿਹੜਾ ਫਿਰ ਮੈਨੂੰ ਮਹੀਨਾ ਰਹਿਣਾ ਪੈਣਾ ਇਹ ਤਰ ਮੈਂ 2.5 ਮਹੀਨੇ ਰਾਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦੇਤੀ ਤੇ ਬਸ ਲੈਡ ਇਹੋ ਗੱਲਾਂ ਚੱਲਦੀ ਰਹੀਆਂ ਬੜਾ ਖੁਸ਼ੀ ਦਾ ਮਾਹ ਫਾਦਰ ਡੇ ਸੀ ਫਾਦਰ ਡੇ ਤੇ ਵਿਸ਼ ਕੀਤਾ ਉਹਨੇ ਮੈਨੂੰ ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਹਿਆਂ ਖਾਨ ਨੂੰ ਮੈਂ ਕਹਿੰਦਾ ਨਹੀਂ ਤੂੰ ਨਾ ਕਹੀਂ ਆਪ ਹੀ ਲੈਵਾਂਗੇ ਚਲੋ ਅਸੀਂ ਸਭ ਕੁਝ ਲਿਆਂਦਾ ਖਾਨ ਨੂੰ ਬੱਚਿਆਂ ਨੇ ਵੀ ਖਾਦਾ ਬੜੀ ਖੁਸ਼ੀ ਸੀ ਸਾਨੂੰ ਤੇ ਮੁੰਡਾ ਸਾਡਾ ਅਗਲੇ ਮਹੀਨੇ ਆ ਜਾਣਾ ਵਾ ਮੁੜ ਕੇ ਮੈਨੂੰ 17 ਦਾ ਜਨਮ ਦਿਨ ਸੀਗਾ ਅਗਲਾ 17 ਤਰੀਕ ਨੂੰ ਤੇ 12:46 ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਹਨਾਂ ਛਾਲ ਮਾਰੀ ਹੈ ਫਿਰ ਕਹਿੰਦਾ ਨਹੀਂ ਉਹਦਾ ਪੈਰ ਫੇਸਲ ਗਿਆ ਫਿਰ ਕਹਿੰਦਾ ਨਹੀਂ ਜੀ ਉਹਦੇ ਉਹ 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 ਨੂੰ ਕਿਹਨਾ ਵੇਖਿਆ ਸੀ ਕਿਸੇ ਨੇ ਪਹਿਲਾਂ ਕਿਹਨਾ ਵੇਖਿਆ ਕਿਸੇ ਨੇ ਮੁੜ ਕੇ ਕਹਿੰਦਾ ਵੇਖਿਆ ਸੀ ਕਿਹਨੇ ਐਂ ਟਾਇਰ ਸੁੱਟੇ ਕਿਉਂਕਿ ਜਿਸ ਜਗ੍ਹਾ ਤੇ ਪੋਰਟ ਤੇ ਡਾਮਰ ਪੋਰਟ ਤੇ ਪਾਣੀ ਬਹੁਤ ਘੱਟ ਹੁੰਦਾ ਉਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ ਪਰ ਉਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਵਸਤੂ ਬਾਹਰ ਆ ਛੁੜ ਕੇ ਕਹਿੰਦੇ بڑے ਕੈਮਰੇ ਲਾਏ ਆ ਬੜੀਆਂ ਕਿਨਾ ਕਿਨਾ ਬੋਟਾਂ ਲਾਈਆਂ بڑے ਹੈਲੀਕਾਪਟਰ ਲਾਏ ਆ ਸਾਨੂੰ ਕਹਿੰਦੇ 4-5 ਹੈਲੀਕਾਪਟਰ ਲੱਗੇ ਚਾਰ ਚਫਰੇ ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅਜੇ ਤੱਕ ਆ 6 ਦਿਨ ਹੋ ਗਿਆ ਆ ਜੇ ਹੋਵੇ ਮੰਗ ਕਰਦੇ ਆ ਸਰਕਾਰ ਕੋਲ ਕੇ مالک ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ ਕਿੰਨੇ ਸਾਲ ਹੋ ਗਏ ਸਨ ਉਹਨੂੰ ਜੌਬ ਕਰਦੇ ਜੌਬ ਕਰਦੇ 9 ਸਾਲ ਹੋ ਗਈ ਸੀ ਉਹਨੂੰ 9 ਸਾਲ ਸੀ ਤੇ 3 ਸਾਲ ਉਹਨੂੰ ਪੱਕਿਆ ਜੋ ਗਿਆ ਪਹਿਲਾਂ ਤੇ ਕੱਚੇ ਚ ਰਹਿੰਦੇ ਇਹਨਾਂ ਕੋਲ ਸੈਲਰੀ ਨਹੀਂ ਹੁੰਦੀ ਕੁਝ ਵੀ ਉਹਦੀ ਸੈਲਰੀ ਬਹੁਤ ਘੱਟ ਹੁੰਦੀ ਹੈ ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਨਹੀਂ ਨਹੀਂ ਕੋਈ ਕੋਈ ਗੱਲ ਨਹੀਂ ਕੋਈ ਜਿੰਦੇ ਕੋਤੇ ਹੈ ਹੀ ਨਹੀਂ ਜੀ ਗੱਲ ਮਤਲਬ ਕਹਿੰਦਾ ਵੀ ਤੁਸੀਂ ਸਹੀ ਕਹਿੰਦੇ ਮਿਲ ਪੈਂਦੇ ਕੋਈ ਬੰਦਾ ਵੀ ਇਹਨੂੰ ਮਿਲਦਾ ਤੇ ਕਿੰਨਾ ਖੁਸ਼ ਹੁੰਦਾ ਸੀ ਉਹ ਤੁਹਾਡੇ ਪੈਰੀਆ ਤੇ ਜੱਫੀ ਪਾ ਕੇ ਮਿਲਦਾ ਸੀ ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ ਕਹਿੰਦਾ ਮੈਂ ਤੁਹਾਨੂੰ ਦੱਸਣਾ ਵੀ ਜਿੰਨੇ ਵੀ ਮੁੰਡੇ ਜਦੋਂ ਜਾਂਦੇ ਜਿਹੜੇ ਪਾਸੇ ਮਿਲਦਾ ਨਾ ਬਾਹਰ ਬਾਹਤੇ ਇਹਨਾਂ ਨੂੰ ਉਦੋਂ ਇਹ ਬਾਹਰ ਜਾਂਦੇ ਆ ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿਹਨੇ ਛੋਟੇ ਕਰੂ ਸੀ ਨਾ ਕਿਉਂਕਿ ਆਪ ਵੀ ਕਰੂਛ ਰਿਹਾ ਸੀ ਉਹ ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕੇਟਰ ਪੈਕੇਟ 버ਗਰ ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਹੁੰਦਾ ਸੀਗਾ ਕਿਉਂਕਿ ਉਹਨੇ ਸਮਝ ਹੰਡਾਇਆ ਸੀਗਾ ਉਹਨੇ ਵੀ ਕਹਿੰਦਾ ਵੀ ਡੈਡੀ ਕਹਿੰਦਾ ਚਲੋ ਛੋਟੇ ਹੁੰਦੇ ਤਾਂ ਮੈਂ ਤੁਹਾਨੂੰ ਪੱਕਾ ਚਲੋ ਮਾਲਕ ਕਰਨ ਨੂੰ ਕਿ ਕਈ ਬੱਚੇ ਨਹੀਂ ਹੁੰਦੇ ਇਹ ਤੇ ਪੜ੍ਹਾਈ ਕਰ ਕਰਕੇ ਪੜ੍ਹਾਈ ਕਰ ਕਰਕੇ ਤੇ ਬਹੁਤ ਦੂਰ ਤੱਕ ਗਿਆ ਕਿੱਥੇ ਕਿਹੜੇ ਕੰਪਨੀ ਚ ਗਿਆ ਕਿੱਥੇ ਨਹੀਂ ਗਿਆ ਅਰਜنٹਾਈਨਾ ਗਿਆ ਰਸ਼ੀਆ ਗਿਆ ਮਲੇਸ਼ੀਆ ਗਿਆ ਸਿੰਗਾਪੁਰ ਗਿਆ ਸਾਊਥ ਅਫਰੀਕਾ ਗਿਆ ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਜਾਂਚ ਮੈਂ ਮੰਗੇ ਹੋਈ ਕਰਦਾ ਜਾਂਚ ਸਰਕਾਰ ਕੋਲੋਂ ਕਿ ਕੀ ਕਰ ਸਕਦਾ ਮੰਗ ਮੇਰੀ ਵੀ ਜਾਂਚ ਕਰਾਈ ਜਾਵੇ ਦੀ ਕਿਹੜੀ ਗੱਲ ਹੋਈ ਹੈ ਕਿਸ ਕੋਲੋਂ ਤੁਹਾਨੂੰ ਮਤਲਬ ਹੈ ਮੇਰਾ ਬੱਚੇ ਨੂੰ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਕੰਮ ਨਹੀਂ ਕਰ ਸਕਦਾ ਕਿ ਮੇਰੇ ਕੋਲ ਇਸ਼ਾਰਾ ਕਿਤਰਾ ਮਾਰੇਗਾ ਕਿਉਂ ਮਾਰੇਗਾ ਉਹਨੂੰ ਕਮੀ ਥੋੜਾ ਕਿਸੇ ਗੱਲ ਦੀ ਉਹਨੂੰ ਗੱਡੀਆਂ ਦੀ ਕਮੀ ਆ ਉਹਨੂੰ ਪੈਸੇ ਦੀ ਕਮੀ ਉਹਨੂੰ ਘਰ ਦੀ ਕਮੀ ਆ ਦੋ ਦੋ ਤਿੰਨ ਦਿਨਾਂ ਦਾ ਕੋਈ ਘਰ ਨੇ ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣ ਵੈਲ ਸੈਟਰਡੇ ਨੇ ਕੋਈ ਭੈਣ ਦੇ ਜੇ ਕੁੜੀ ਮੇਰੀ ਆ ਪਾਰਟਿਸ਼ਿਪਮ ਵਿੱਚ ਆ ਦੂਜੀ ਕਿਹਨਾ ਮੇਰੀ ਕੁੜੀ ਆ ਕੈਨੇਡਾ ਵਾ ਬੀਟਾ ਕੀਤੀ ਆ ਐਮਬੀਏ ਕੀਤੀ ਆ ਆਈਟੀ ਕੀਤੀ ਆ ਮੈਂ ਟੈਕਸੀ ਡਰਾਈਵਰ ਹਾਂ ਪਾਈ ਛੋਟਾ ਜਿਹਾ ਛੋਟੇ ਛੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ ਛੋਟੇ ਜਿਹੇ ਕੰਮ ਤੋਂ ਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡਿਆਲੇ ਚੌਕ ਕਰਦੀ ਹੈ ਇਸ ਵੇਲੇ ਅੰਮ੍ਰਿਤਸਰ ਦੇ ਦੱਖਣੀ ਹਿੱਸੇ ਦੇ ਵਿੱਚ ਸੁਲਤਾਨਪੁਰ ਦੇ ਇਲਾਕੇ ਦੇ ਵਿੱਚ ਆਏ ਸਾਡਾ ਇੱਕ ਨੌਜਵਾਨ ਤੇਜਪਾਲ ਜਿਹੜਾ ਨੇਵੀ ਦੇ ਵਿੱਚ ਗਾਥੰਟ ਦੇਵੀ ਦੇ ਵਿੱਚ ਬਹੁਤ ਹੀ ਸੀਨੀਅਰ ਅਫਸਰ ਸੀਗਾ ਉਦੋਂ 16 ਤਰੀਕ ਦਾ ਰਾਤ 12 ਵਜੇ ਦਾ ਜਿਹੜਾ ਉਹ ਲਾਪਤਾ ਉਹਦੇ ਜੇ ਤੱਕ ਉਹਨਾਂ ਦੇ ਮੇਰੇ ਨਾਲ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿ ਉਹ ਲਾਪਤਾ ਕਿੱਦਾਂ ਹੋ ਗਿਆ ਇਹਨਾਂ ਨੂੰ ਸਿਫਟ ਜਿਹੜਾ ਮੱਛਟ ਦੇਵੀ ਦੇ ਹੱਡਕੁਆਟਰ ਤੋਂ ਹੀ ਕਾਲ ਕਰਕੇ ਦੱਸਿਆ ਗਿਆ ਕਿ ਤੁਹਾਡਾ ਬਿਲਕੁਲ ਲਾਪਤਾ ਹੋ ਗਿਆ ਅਸੀਂ ਸਭ ਤੋਂ ਪਹਿਲਾਂ ਮੱਛਟ ਦੇਵੀ ਦੇ ਅਧਿਕਾਰੀਆਂ ਦੇ ਨਾਲ ਤਾਲਮਿਲ ਕਰਕੇ ਉਹਨਾਂ ਤੋਂ ਪਹਿਲਾਂ ਇਹ ਜਾਣਕਾਰੀ ਲਾਵਾਂਗੇ ਕਿ ਕੀ ਘਟਨਾ ਹੋਈ ਹੈ ਤੇ ਸਾਡਾ ਬੱਚਾ ਜਿਹੜਾ ਉਹ ਕਿੱਥੇ ਅਜੇ 2-3 2-3 ਮਹੀਨਿਆਂ ਬਾਅਦ ਉਹਨੇ ਇੰਤੋਂ ਵੀ ਜ਼ਿਆਦਾ ਉਹਦੀ ਤਰਕੀ ਹੋਣਾ ਸੀਗੀ ਉਹਦੇ ਮਾਪਿਆਂ ਦਾ ਬੜਾ ਪਿਆਦਾ ਬੱਚਾ ਸੀ ਉਹ ਇਸ ਤਰ੍ਹਾਂ ਲਾਪਤ ਹੁਣ ਜਿੱਦਾਂ ਇਹਨਾਂ ਨੂੰ ਕਿਹਾ ਗਿਆ ਕਿ ਉਹਨੇ ਛਾਲ ਬਾਤੀ ਪਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈ ਕਿ ਸਾਡਾ ਬੱਚਾ ਇਦਾਂ ਨਹੀਂ ਕਰ ਸਕਦਾ ਪਰਵਾਰ ਦੇ ਅੰਦਰ ਕੋਈ ਇਦਾਂ ਦੀ ਤਣਾਅ ਵਾਲੀ ਸਥਿਤੀ ਨਹੀਂ ਸਾਡਾ ਪਰਵਾਰ ਸੈਟ ਹੈ ਬਹੁਤ ਵਧੀਆ ਭੈਣਾ ਬਾਅਦ ਨੇ ਇੱਕ ਪੈਂਡ ਇਥੇ ਜੌਬ ਕਰਦੀ ਹੈ ਸਾਰਾ ਕੁਝ ਇਹ ਬੰਦੇ ਪਰਵਾਰ ਦੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਅਸੀਂ ਇਹ ਜਾਨਣਾ ਕਿ ਕੀ ਹੋਇਆ ਕਿਉਂ ਹੋਇਆ ਜੋ ਉਹ ਕਹਿ ਰਹੇ ਆ ਰੋਲਾ ਪਤਾ ਹੋ ਗਿਆ ਛਾਲ ਮਾਰ ਕੇ ਕਿੱਦਾਂ ਹੋ ਗਿਆ ਉਹਦੀ ਡਿਊਟੀ ਤੇ ਉਸ ਸਮੇਂ ਉਹਦੇ ਨਾਲ ਕੌਣ-ਕੌਣ ਸੀਗਾ ਕਿਹੜਾ-ਕਿਹੜਾ ਅਫਸਰ ਸੀਗਾ ਜਿਹੜਾ ਤੁਹਾਨੂੰ ਜਿਹੜੇ ਜਹਾਜ਼ ਦੇ ਵਿੱਚ ਸੀਗਾ ਉਹਦੇ ਵਿੱਚ ਘਟੋ ਘਟ 24 25 ਬੰਦੇ ਜਿਹੜੇ ਉਹਦੇ ਨਾਲ ਸਟਾਫ ਸੀਗਾ ਉਹ ਸਾਰੀ ਚੀਜ਼ ਦੀ ਪਪਾ ਜਾਂਚ ਕਰਾਵਾਂਗੇ ਉਹ ਪੰਜਾਬ ਸਰਕਾਰ ਵੱਲੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਕਿ ਪਤਾ ਕਰ ਕਿ ਉਹ ਵੱਡਾ ਆਪਣਾ ਨੌਜਵਾਨ ਇੰਨੀ ਵਧੀਆ ਜੌਬ ਤੇ ਹੀ ਕਿੱਦਾਂ ਲਾਪਤ ਹੋਇਆ ਮੈਂ ਉਹਨਾਂ ਦੀ ਤਸਫੀ ਹਾਂ ਤੇ ਮੈਂ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਅਸੀਂ ਹੱਤਰਾਂ ਦੀ ਇਹਨਾਂ ਦੀ ਮਤ ਕਰਾਂਗੇ ਅੱਜ ਹੀ ਅੱਜ ਤੋਂ ਹੀ ਇੰਦਾ ਦੀ ਹੈਲਪ ਜਿਹੜੀ ਆ ਉਹ ਆਪਾਂ ਸ਼ੁਰੂ ਕਰਾਂਗੇ ਸਾਨੂੰ ਆਸ ਹੈ ਮਾਦਾ ਸੱਚੇ ਪਾਤਸ਼ਾਹ ਕਰੇ ਕਿ ਤੇਜਪਾਲ ਜੇ ਲਾਪਤਾ ਵੀ ਹੋਇਆ ਤੇ ਉਹ ਤੰਦਰੁਸਤ ਹੋਵੇ ਉਹ ਸਾਦ ਨੂੰ ਚੰਗੀ ਹਾਲਤ ਦੇ ਵਿੱਚ ਮਿਲ ਜਾਵੇ ਇਹ ਸਾਡੀ ਪਹਿਲੀ ਕੋਸ਼ਿਸ਼ ਆ ਤੇ ਮੇਰੀ ਪਰਮਾਤਮਾ ਦੇ ਅੱਗੇ ਵੀ ਅਰਦਾਸ ਹੈ ਕਿ ਉਹਦਾ ਵਾਲ ਵਿੰਗਾ ਨਾ ਹੋਵੇ ਜਿੱਥੇ ਵੀ ਕਿੱਥੇ ਜਿੱਕਦੇ ਅੱਗੇ ਪਿੱਛੇ ਹੋ ਗਿਆ ਤੇ ਉਹ ਵਾਪਸ ਆਪਣੇ ਘਰ ਆ ਦੇ ਆਪਣੇ ਉੱਥੇ ਜੂਨਟ ਦੇ ਵਿੱਚ ਜਲਾ ਹੈ ਇਹਦੇ ਲਈ ਆ ਚੋਪਾ ਕਾਂ ਵੀ ਅਰੰਭ ਕਰਾਂਗੇ ਮੈਂ ਪ੍ਰਸ਼ਾਸਨ ਨੂੰ ਮਿਲ ਕੇ ਇਸ ਚੀਜ਼ ਦਾ ਵਿਸ਼ਵਾਸ ਕਰਦੇ ਹਾਂ ਮੰਤਰੀ ਸਾਹਿਬ ਰੈਸਕਿਊ ਆਪਰੇਸ਼ਨ ਵੀ ਉਹਦੀ ਮਿਆਦ ਖਤਮ ਹੋ ਚੁੱਕੀ ਹੈ 3 ਦਿਨ ਦਾ ਸੀਗਾ ਉਸ ਤੋਂ ਬਾਅਦ 2 ਦਿਨ ਹੋਰ ਰੈਸਕਿਊ ਆਪਰੇਸ਼ਨ ਪਰ ਅਜੇ ਤੱਕ ਉਹਦੇ ਕੋਈ ਪੌਂਸਾ ਨਹੀਂ ਨਹੀਂ ਕੋਈ ਨਹੀਂ ਮੈਂ ਬਲਤ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਆ ਉਹਦੇ ਅੰਦਰ ਇਹ ਹੁੰਦਾ ਉਹਨਾਂ ਦੇ ਅਧਿਕਾਰੀਆਂ ਨਾਲ ਮੈਂ ਮਿਨਿਸਟਰ ਸਾਹਿਬ ਦੇ ਨਾਲ ਕਹਿੰਦੀ ਬੰਤੀ ਜੀ ਦੇ ਨਾਲ ਅੱਜ ਛਮੀ ਸੰਪਰਕ ਜੋੜ ਕੇ ਉਹਨਾਂ ਨੂੰ ਇੱਕ ਲੈਟਰ ਵੀ ਲਿਖਦੇ ਉਹਦੇ ਲੈਟਰ ਲਿਖਾਂਗੇ ਉਹਨਾਂ ਨੂੰ ਲੈਟਰ ਲਿਖਦੇ ਸਾਡੇ ਡਾਕੂਮੈਂਟ ਮੈਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਮੈਨੂੰ ਹੁਨੇਰ ਦਿਓ ਤੇ ਮੈਂ ਲੈਟਰ ਲਿਖ ਕੇ ਸੰਪਦਕ ਜੋੜ ਕੇ ਤੇ ਫਿਰ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਜਿੰਨਾ ਚਿਰ ਤੱਕ ਆਪਾਂ ਨੂੰ ਤੱਥ ਪਤਾ ਨਹੀਂ ਲੱਗਦੇ ਜੀ ਆਪਾਂ ਨੂੰ ਗਲਤ ਤੱਥ ਨਹੀਂ ਕਹਿਣੇ ਚਾਹੀਦੇ ਆਪਾਂ ਦੇ ਅਰਦਾਸ ਕਰੀਏ ਸਾਡੇ ਜਾਣੇ ਕੋ ਤੰਦਰੁਸਤ ਜਿਹੜਾ ਵਾਪਸ ਆਉ। ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਹਰ ਸੰਭਵ ਪੂਰੀ ਮਦਦ ਕਰੂਗੀ ਕਿ ਤੇਜਪਾਲ ਸਾਨੂੰ ਤੰਦਰੁਸਤ ਮਿਲਣ। ਇਹ ਸਾਡੀ ਕੰਮ ਜੀ